ਤੁਹਾਡੇ ਕੋਠੇ ਉੱਤੇ ਸੀ ਤੁਹਾਡੀ ਬਹੂ ਬੜੀ ਚੰਗੀ, ਲਾਦੀ ਪਾਊਡਰ ਤੇ ਕਰੀ, ਸਾਡੀ ਲੋਹੜੀ ਮਨਾਓ, ਸਾਡੀ ਲੋਹੜੀ ਮਨਾਓ। ਲੋਹੜੀ ਬਈ ਲੋਹੜੀ, ਕੁੱਤੇ ਦੀ ਪੂੰਛ ਮਰੋੜੀ, ਕੁੱਤਾ ਗਿਆ ਭੱਜ, ਦਸ ਰੁਪਈਏ ਕੱਢ।
ਹੋਰ ਹੈ ਨਹੀਂ ਲੋਹੜੀ ਅੱਜ। ਕਿੱਕਣਾ ਆਉਂਦਾ ਉਖਲੀ ਚ ਪਾਥੀ, ਤੁਹਾਡਾ ਮੁੰਡਾ ਚੜੂਗਾ ਹਾਥੀ, ਸਾਡਾ ਪਾਂਬੂ ਚੜੂਗਾ ਹਾਥੀ, ਹੈਪੀ ਬਈ ਲੋਹੜੀ। ਹੋਰ ਵੀ ਇੱਕ ਹੋਰ ਗਾਉਂਦੀ ਤੂੰ ਤੂੰ ਆਉਂਦੀ ਆਉਂਦੀ ਹੁਣ।
ਤੁਹਾਡੇ ਕੋਠੇ ਉੱਤੇ ਕੰਚ, ਤੁਹਾਡਾ ਮੁੰਡਾ ਬਣੂਗਾ ਸਰਪੰਚ।
ਹਾਂ, ਅਰੇ ਰੀਤ ਨੂੰ ਤੱਕ ਜੈਸਮੀਨ ਪਾ ਦੇ ਇਹਨਾਂ ਨੂੰ ਮੇਰੇ।
ਹਾਂਜੀ ਹਾਂ, ਆ ਆ ਲੱਗੇ ਆ, ਦੇਖੋ ਮੰਮਾ ਮੜੀ ਦੇ।
ਹਾਂ, ਪਾ ਦੋ ਪਾ ਦੋ ਇਹਨਾਂ ਨੂੰ ਵਿਚਾਰਿਆਂ ਨੂੰ, ਜਿਹੜਾ ਸਮਾਨ ਪਿਆ ਪਾਓ ਇਹਨਾਂ ਨੂੰ, ਭਰੀ ਫਿਰਦੇ ਲਿਫਾਫੇ।
ਹਾਂਜੀ ਕਰ ਨਾ ਨਾ ਨਾ, ਇਹ ਨਹੀਂ ਜਾਣਾ।
ਪਾਪਾ ਦੱਸਦੇ ਅੱਜ ਕਾਏ
ਇਹ ਕਹਿੰਦਾ ਮੈਂ ਪੈਰਾਂ ਪੜਨਾ ਐਵੇਂ ਕਹਿੰਦਾ।
ਕਾਇ ਪੁੱਤ, ਅੱਜ ਹੈਪੀ ਲੋਹੜੀ, ਲੋਹੜੀ ਵੀ ਲੋਹੜੀ,
ਡੋਗੀ।
ਆ ਦਾਦੀ
ਹੈਪੀ ਜੀਤ ਦੀ ਲੋਹੜੀ।
ਡੋਗੀ ਡੋਗੀ।
ਹਾਂ, ਡੌਗੀ ਅੱਜ ਡੌਗੀ ਰਹਿ ਗਿਆ ਪੁੱਤ, ਅੱਜ ਹੈਪੀ
ਡੋਗੀ।
ਲਓ ਬਾਪੂ।
ਲੋਹੜੀ ਆ।
ਹਾਂ, ਜੋ ਤੇਰਾ
ਅਰੇ ਪੁੱਤ, ਮੈਂ ਵੇਖ ਕੇ ਜਾਂਦੀ ਹਾਂ।
ਮੈਂ ਤੇਰਾ ਹੈ ਲੈ
ਜੱਛੂ, ਇੱਕ ਮਿੰਟ, ਛੁਪ ਪਾ ਦੇ ਦੀਨ ਨੂੰ, ਦੀਨ ਨੂੰ ਦੇ ਦੇ, ਦੀਨ ਨੂੰ ਦੇ ਦੇ।
ਦਿਖ ਰਹੀ।
ਹੂੰ, ਜ਼ਿਆਦਾ ਨੇੜੇ ਆ ਅਸੀਂ। ਚਲ ਫੜ ਲੈ, ਹੱਥ 'ਚ ਫੜ ਲੈ।
ਉਹ ਵੀ ਆਪ ਲੈ ਲੈਣੇ ਉਹਨੇ।
ਆ ਬਸ, ਸਾਨੂੰ ਕੋਈ ਮਤਲਬ ਨਹੀਂ ਤੇਰੇ ਨਾਲ। ਮਿਲ ਗਏ ਸਾਰਿਆਂ ਨੂੰ?
ਹਾਂਜੀ।
ਠੀਕ ਆ।
ਵਿੱਚ ਪਾ ਲਾ, ਆ ਲਫਾਫਾ ਵਿੱਚ ਪਾ ਲਾ।
ਫਟ ਗਿਆ ਤਾਂ ਲਫਾਫਾ।
ਫੜ ਦੇ ਗਏ ਮੇਰੇ ਭਾਰੀ ਹੋ ਗਏ।
ਬੋਦਾ ਹੈ।
ਹਾਂ, ਫਟ ਜਾਣਾ ਇਹਨੇ, ਭਾਰੀ ਹੋ ਗਏ। ਗੋਲੂ ਕਿਹਾ ਨਾ ਉਹ ਤੇਰਾ ਗੋਲੂ, ਡੁੱਗੂ ਡੁੱਗੂ, ਓ ਡੁੱਗੂ ਓਏ, ਮਾਰਦੇ
ਡੁੱਗੂ ਜਸਨੀ ਡੁੱਗੂ।
ਚੱਲ ਆ ਜਾ, ਚੱਕ ਲੈ ਲਿਫਾਫਾ ਫਟਾਫਟ।
ਹਾਕ ਡੁੱਗੂ।
ਆ ਜਾ।
ਜਾਣਾ ਦੀਦੀ ਨਾਲ ਨਾ ਜਾਣਾ, ਬਾਏ ਕਰ ਦੇ ਫਿਰ ਸਾਰੇ। ਜਾ ਜਾ, ਜਾਣਾ ਤਾਂ ਰਹਿਣ ਦੇ, ਹਨੇਰਾ ਬਹੁਤ ਆ ਪੁੱਤ ਬਾਹਰ, ਬਾਹਰ ਹਨੇਰਾ। ਆ ਜਾ ਤੂੰ, ਆਪਾਂ ਚੱਲੂਗੇ ਬਾਅਦ ਚ। ਹਾਂ ਜੈਸਮੀਨ, ਇਹਨੂੰ ਫੜ ਲਾ ਪੁੱਤ। ਨਾ ਬਾਏ ਬੂਏ
ਅਸੀਂ ਤਾਊ ਜੀ ਉਰੀ ਜਾਣਾ ਹੈ, ਅਸੀਂ ਵਰਨਾ ਛੱਡ ਜੰਨੇ ਫਿਰ ਇਹਨੂੰ।
ਪੁੱਤ, ਪੌੜੀਆਂ ਪਰ ਉਤਰਨਾ ਔਖਾ ਹੋ ਜਾਣਾ, ਹਨੇਰੇ ਚ ਰੋਊਗੀ ਇਹ ਹਨੇਰੇ ਚ।
ਜਾਣ ਕੇ ਕਹਿੰਦੀ ਆ, ਜਾਣ ਕੇ।
ਹਾਂ, ਆਓ ਚਲੋ ਵੀ।
ਅੱਛਾ ਜਸ਼ਨ ਆਏ ਕਰ, ਫਟਾਫਟ ਜਾ ਕੇ ਮੁੜਿਆ, ਫਿਰ ਲੈ ਜਾ ਇਹਨੂੰ, ਥੱਲੇ ਰੱਖਿਆ ਈ। ਟੀਵੀ ਦੇਖਣਾ ਇਹਨੇ, ਠੀਕ ਆ? ਛੇਤੀ ਤਿਆਰ ਕਰ ਦਵਾਂ ਇਹਨੂੰ ਮੈਂ, ਛੇਤੀ ਆ ਜਾਓ ਫਿਰ।
ਹਾਂ, ਆ ਕਿਆ ਹੋ ਗਿਆ? ਐ ਕਾ ਆ ਕਾ
ਲੋਹੜੀ ਬਈ ਲੋਹੜੀ, ਕੁੱਤੇ ਦੀ ਪੂੰਛ ਮਰੋੜੀ।
ਛੁੱਪੂ ਦੀ ਪੂਛ ਮਰੋੜੀ। ਗਿੱਧਾ ਪਾ ਦੇ, ਗਿੱਧਾ ਵਾ ਕੁੜੀਓ, ਸਾਡੀ ਚੁੱਪ ਜੀ ਦੀ ਲੋਹੜੀ। ਗਿੱਧਾ ਵਾ ਕੁੜੀਓ, ਸਾਡੀ ਚੁੱਪ ਜੀ ਦੀ ਲੋਹੜੀ। ਮਾਛੀ ਨੂੰ ਹਾਕ ਮਾਰ ਦੇ ਇੱਕ ਵਾਰੀ, ਮਾਛੀ ਨੂੰ ਹਾਕ ਮਾਰ ਪਹਿਲਾਂ।
ਹੂੰ ਗਿਰਨਾ ਹੈ ਨਾ, ਚੱਕਰ ਖਾ ਕੇ ਗਿਰਨਾ ਨਾਲੇ।
ਮਾਰੀ
ਕਿਆ ਹੈ?
ਵੀਡੀਓ ਕੀ।
ਚੱਲ ਮਾਸੀ ਨੂੰ ਹਾਕ ਮਾਰ।
ਮਾਛੀ ਨੂੰ ਹਾਕ ਮਾਰ।
ਚੌੜਾ ਚੌੜਾ ਦਾ ਚੌੜਾ ਚੌੜਾ।
ਉਧਰ ਦੇਖਿਓ, ਰਜਾਈ ਰਜਾਈ ਲੈ ਕੇ ਪੈ ਵੀ ਗਿਆ। ਮੈਂ ਕਿਹਾ ਪੜ੍ਹ ਲਾ ਤੂੰ।
ਉਹਦਾ ਤਾਂ ਕਰਨ ਦਾ ਤਾਂ ਪੜ੍ਹਾਈ ਦੇ ਟਾਈਮ ਨੂੰ ਤਾਂ ਹੀ ਕੁਛ ਹੁੰਦਾ ਹੁੰਦਾ।
ਇੱਕ ਮਿੰਟ ਦੇਖ ਤਾਂ ਲਓ।
ਨੀਂਦ ਆਉਂਦੀ ਉਹਨੂੰ, ਨੀਂਦ ਆ ਗਈ, ਸੌਂ ਜਾਣ ਦੇ, ਸੌਂ ਜਾਣ ਦੇ। ਆਪਾਂ ਚੱਲਦੇ ਲੋਹੜੀ ਲੈਣ, ਉਹਨੂੰ ਸੌਂ ਜਾਣ ਦੇ। ਹੈਂ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਹੂੰ ਕਿਆ ਹੁੰਦਾ?
ਪੌਰੀ ਨੀ ਮਾਂ ਖਾਦੀ ਜੀ, ਪੌਰੀ ਨੀ ਮਾਂ ਖਾਦੀ ਜੀ। ਦੱਸਿਓ ਜਰੂਰ, ਤੁਸੀਂ ਵੀ ਬਣਾਉਂਦੇ ਆ? ਕਿਉਂਕਿ ਬਹੁਤ ਨਹੀਂ, ਬਹੁਤ ਜਗ੍ਹਾ ਬਣਾਉਂਦੇ ਨਹੀਂ ਹੈਗੇ।
ਸਾਰੇ ਬਣਾਉਂਦੇ ਆ।
ਬਹੁਤ ਜਗ੍ਹਾ ਬਣਾਉਂਦੇ।
ਮੰਮੀ ਨੇ ਇਸ ਵਾਰੀ ਮੰਮੀ ਨੇ ਇਸ ਵਾਰੀ ਥੋੜਾ ਜਿਹਾ ਟ੍ਰੈਡੀਸ਼ਨ ਚੇਂਜ ਕਰਤਾ।
ਦੁੱਲਾ ਭੱਟੀ ਵਾਲਾ ਇੱਕ ਨਾ।
ਮੰਮੀ ਅੱਗੇ ਖੀ- ਅਹ ਉਹ ਬਣਾਉਂਦੀ ਹੁੰਦੀ ਸੀ ਕਿਆ ਖਿਚੜੀ, ਹੁਣ ਮੰਮੀ ਕਹਿੰਦੀ ਆ ਇਸ ਵਾਰੀ ਸੇਵੀਆਂ ਬਣਾਉਣੀਆਂ।
ਹਾਂ। ਹੂੰ ਆਨਾ ਖਿੱਚ ਖਿੱਚਿਆ ਪਿਆ ਕੰਮ। ਲੋ ਜੀ, ਇੱਧਰ ਸਾਡੇ ਡਰਾਇਰ ਨਾਲ ਨਾ ਕੱਪੜੇ ਸੁਕਾਏ ਜਾ ਰਹੇ ਆ ਜੀ। ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੈਪੀ ਲੋਹੜੀ।
ਹੈਪੀ ਲੋਹੜੀ ਜੀ।
ਹਾਂਜੀ, ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾਉਂਦੇ ਫਿਰ ਤਾਂ ਸਤਿ ਸ੍ਰੀ ਅਕਾਲ ਕਰਦੇ। ਅੱਛਾ ਜੀ, ਇਹ ਡਰਾਇਰ ਜੀ ਕਿਹੜੇ ਕੰਮ ਵਾਸਤੇ ਆਉਂਦਾ ਹੁੰਦਾ? ਤੁਸੀਂ ਇਹਨੂੰ ਕਿ-
ਇਹ ਬਾਲ ਸੁਕਾਉਣ ਦੇ ਕੰਮ ਆਉਂਦਾ ਜੀ।
ਹਾਂਜੀ।
ਤੇ ਫਿਰ ਅਸੀਂ ਜਿਹੜੇ ਜਿਹੜੇ ਮਾੜੇ ਮਾੜੇ ਕੱਪੜੇ ਸਿੱਲੇ ਸਿੱਲੇ ਆ ਜੀ, ਉਹ ਤੱਤੇ ਕਰ ਦਿੰਦੀ ਹੈ।
ਹਾਂਜੀ। ਅੱਛਾ, ਪੱਗ ਨੂੰ ਨਾ ਸੁਕਾਉਣ ਲੱਗ ਜੀ, ਕੋਈ ਚੱਕਰ।
ਹਾਂਜੀ, ਸੁਕਾ ਲਿਆ ਜੀ, ਕਰਤਾ ਜੀ ਇਹਦਾ ਵੀ ਕੰਮ।
ਅੱਛਾ ਜੀ, ਠੀਕ ਹੈ।
ਜਿਹਨੂੰ ਜਿਹਨੂੰ ਤੈਅ ਲੱਗ ਗਈ ਜੀ, ਉਹਨਾਂ ਦਾ ਕੰਮ ਹੋ ਗਿਆ ਜੀ।
ਹੁਣ ਇਹ ਨਾ ਹੋਵੇ ਜੀ ਬਿੱਲ ਉੱਪਰ ਚੱਲ ਜਾਵੇ ਕੰਮ, ਬਿੱਲ ਦਾ ਵੀ ਧਿਆਨ ਰੱਖਿਓ।
ਉਹ ਤਾਂ ਜੀ ਹੁਣ ਰੱਬ ਰਾਖਾ।
ਹਾਂ, ਡਰਾਇਰ ਨੂੰ ਆਪਣਾ ਹਿਸਾਬ ਨਾਲ ਚਲਾਓ, ਇਹ ਬਿਜਲੀ ਬਹੁਤ ਖਿੱਚਦਾ ਜੀ।
ਹੁਣ ਕੱਪੜੇ ਤਾਂ ਜੀ ਸੁਕਾਏ ਹੋਣੇ।
ਹਾਂ, ਸੁਕਾਈ ਜਾਓ। ਕਿਆ ਹੋ ਗਿਆ ਤੁਹਾਡਾ, ਕਿਆ ਚੱਕਰ ਪੈ ਗਿਆ?
ਪੜਨ ਦੀ ਵਾਰੀ ਨੂੰ ਕਲੇਸ਼ ਕਰਦਾ ਜੀ। ਦੋ ਦਿਨ ਹੋ ਗਏ, ਮੈਡਮ ਨੇ ਕਿਹਾ ਪੰਦਰਾਂ ਨੂੰ ਆਉਂਦੀ ਸਾਰੇ ਪੇਪਰ ਸ਼ੁਰੂ ਆ, ਹੁਣ ਮੈਂ ਕਿੱਥੇ ਜਾਵਾਂ?
ਇਹ ਸਾ ਕਰਨ ਪੜ੍ਹ ਲਾ ਪੁੱਤ ਯਾਰ,
ਸਵੇਰ ਦੀ ਮਿੰਤਾ ਕਰਦੀ ਇਹਦੀਆਂ ਮੈਂ ਵੀ ਥੋੜਾ ਜਿਹਾ ਪੜ੍ਹ ਲੈ, ਆਉਂਦਾ ਵੀ ਸਾਰਾ, ਬਸ ਕਰਨਾ ਨਹੀਂ, ਨਖਰੇ ਕਰਦਾ।
ਕਰਨ ਰਿਵੀਜ਼ਨ ਕਰ ਲਾ ਪੁੱਤ। ਮੈਂ ਵੀ ਆਹੀ ਕੁਛ ਕਰਦਾ ਹੁੰਦਾ ਤਾਂ ਪਰ ਲੈ ਦਿਖਾਈ, ਸੱਚੀ ਹੋ ਰੋਂਦਾ।
ਕਹਿੰਦਾ ਤੈਨੂੰ ਪਤਾ ਨਹੀਂ ਮੈਂ ਰੋਣਾ ਹੈ। ਲੈ ਦੇਖ ਲਓ, ਰੋ ਰਿਹਾ ਭਾਈ।
ਹਾਂਜੀ, ਕਿਆ ਹੋ ਗਿਆ? ਢਿੱਡ ਦੁਖਦਾ?
ਆ ਕੀ ਕਰਿਆ?
ਹਾਂ,
ਉਧਰ ਮੰਮੀ ਵਾਸਤੇ ਦੇ
ਤੇ ਸਾਰੇ ਤੇ ਬਹੁਤ ਢੀਠ ਆ।
ਪੈਣਾ ਇਹਨੇ।
ਸੋਨਾ ਕਾਕਾ, ਇਹਨੇ ਮਾਰਾ ਤੈਨੂੰ
ਮੰਮੀ ਪਰ
ਲਓ ਜੀ,
ਲੈ ਲੈ ਬੰਦੀ
ਲੈ,
ਇੱਧਰ ਮਿਲੋ, ਇਹਨਾਂ ਨੂੰ ਖੜਾਤੀ ਮੂੰਗਫਲੀ ਸੁੱਖੋ ਭੈਣ ਜੀ ਲੱਗੀ ਵੀ ਇਕੱਠੀ ਕਰ ਬੁਲਾ ਦੋ ਇੱਧਰ ਫਤਿਹ ਜੀ।
ਕੋਈ ਗੱਲ ਨਹੀਂ ਮੇਰਾ ਪੁੱਤ, ਸੋਨਾ ਕਾਕਾ, ਲੈ ਮੰਦਰ ਜੀ ਜੀ
ਢੀਠੇ ਬਹੁਤ ਹੋ ਗਈ।
ਸਤਿ ਸ੍ਰੀ ਅਕਾਲ ਬੁਲਾ ਦੋ ਉੱਧਰ।
ਮੰਮਾ ਜੀ ਨਹੀਂ ਨਹੀਂ ਨਾ ਦੇਖ ਨਾ ਦੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਹੜੀ ਮੰਨ ਗਈ ਸਿੱਧੀ।
ਇਹਦਾ ਕਾ ਹੋਇਆ? ਕਾ ਹੋਇਆ?
ਓ ਮੇਰਾ ਬੱਚਾ, ਕਿ- ਕਿਹਨੇ ਮਾਰਿਆ?
ਕਾ ਤੇ ਕਾ ਤੇ ਕਾ ਤੇ ਰੋਂਦਾ ਮੇਰਾ ਪੁੱਤ?
ਕਿਹਨੇ ਮਾਰਿਆ? ਕਿਹਨੇ ਮਾਰਿਆ?
ਬਸ ਬਸ।
ਮੰਮਾ ਨੇ ਮਾਰਿਆ?
ਕਿਹਨੇ ਮਾਰਿਆ ਹੈ?
ਮੰਮਾ ਨੇ। ਕਿਹਨੇ ਮਾਰਿਆ? ਸੁੱਖੋ ਨੇ ਕਿ ਸੰਦੀਪ ਨੇ?
ਮੰਮਾ ਨੂੰ ਤਾਂ ਮੰਮਾ
ਸੁੱਖੋ ਨੇ? ਹੈ ਸੁੱਖੋ ਨੇ ਕਿ ਸੰਦੀਪ ਨੇ?
ਕਿਹਨੇ ਮਾਰਿਆ?
ਨਹੀਂ, ਉਹ ਪੁੱਛੋ ਸੁੱਖੋ ਨੇ। ਕਿਹਨੇ ਮਾਰਿਆ ਦਾਦੇ, ਸੁੱਖੋ ਨੇ ਕਿ ਸੰਦੀਪ ਨੇ? ਮਾਛੀ ਨੇ? ਮਾਛੀ ਨੇ, ਮਾਛੀ ਨੇ, ਮਾਛੀ ਨੇ।
ਬਸ ਆ ਦੋ ਮਿੰਟ,
ਆਏ ਮਾਰੀ ਰੇ ਹੁੰਦੇ ਦੀਦੀ ਆਵੇ ਮੈਂ ਤੇਰੀ ਦੀਦੀ।
ਦੋ ਮਿੰਟ ਦਾ ਤਾਂ ਰੋਣਾ ਬਸ।
ਪਾਪਾ ਚਲੋ ਫਿਰ ਚਲੋ ਚੱਲੀਏ।
ਚਲੋ ਫਿਰ ਆਪਾਂ ਤਿਲ ਪਾਈਏ ਥੱਲੇ ਇੱਕ ਵਾਰ ਸਾਰੇ ਜਣੇ ਰਲ ਕੇ।
ਚਲੋ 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 ਚਲੋ, ਦੇਖੋ ਮੱਥਾ ਹਰ ਨੂੰ ਫਾੜ ਲਓ।
ਕਰਨ ਰੁੱਸਿਆ ਹੋਇਆ ਹੈ।
ਕਰਨ ਉੱਠ ਖੜ ਪੁੱਤ, ਇਹਨੂੰ ਪਤੇ ਆਉਣਾ ਪੈਣਾ ਥੋੜਾ ਜਿਹਾ ਹੁਣ।
ਅੱਛਾ, ਤਾਂ ਹੀ ਕਹੀ ਜਾਂਦਾ ਸਕੂਟਰੀ ਚਲਾਉਣਾ ਸਿੱਖ ਗਿਆ ਮੈਂ ਕੱਲਾ। ਕਹਿੰਦਾ ਮੇਰੇ ਨਾਮ ਪਰ ਤਾਂ ਸਕੂਟਰੀ ਆਏ, ਮੈਨੂੰ ਮਿਹਣੇ ਮਾਰੇ।
ਹੂੰ
ਕਹਿੰਦਾ ਮੇਰੇ ਨਾਮ ਪਰ ਲੈ ਕੇ ਆਂਦੀ ਹੈ ਨਾ ਪਾਪਾ ਨੇ। ਕਹਿੰਦਾ ਹੁਣ ਜੇ ਟੁੱਟ ਗਈ ਫੁੱਟ ਗਈ, ਮੇਰੇ ਤੇ ਪੈਸੇ ਲਿਓ, ਆਏ ਕਹੀ ਜਾਂਦਾ ਲੈ।
ਅੱਜ ਨਾ ਸਕੂਟਰੀ ਚਲਾਈ ਦੀ ਵੀਡੀਓ ਦੇ ਵਿੱਚ, ਅੱਜ ਮੈਂ ਘੇਰਨ ਲੱਗਿਆ ਵਾ ਉਹਨੂੰ ਵੀਡੀਓ ਦੇ ਵਿੱਚ। ਇੱਧਰ ਚੱਲ ਰਿਹਾ ਪ੍ਰੋਜੈਕਟ ਵੀਡੀਓ ਦਾ ਜੀ।
ਦਿਖਾਇਓ ਜੀ ਮੜਾ ਜਿਹਾ। ਹਾਂ, ਚਲੋ ਚੱਲੀਏ ਥੱਲੇ ਨੂੰ ਫਿਰ।
ਚਲੋ ਹੁਣ ਥੱਲੇ ਜਾ ਕੇ ਮਿਲਦੇ ਹਾਂ, ਲੋਹੜੀ ਬਾਲੀ ਵੀ ਆ ਤੇ ਈਸਰ ਜਾਏ ਦਲਿੱਦਰ ਨਾ ਜਿੱਦੇ ਦੇਖੋ ਗਲਤ ਹੋ ਗਿਆ
ਚਲੋ ਈਸਰ ਜਾਏ ਦਲਿੱਦਰ
ਈਸਰ ਆਏ ਦਲਿੱਦਰ ਜਾਏ, ਦਲਿ- ਦਲਿੱਦਰ ਦੀ ਜੜ ਚੁੱਲ੍ਹੇ
ਕੰਮ, ਸੌਰੀ। ਹਾਂ
ਚੱਲੇ
ਪਾਏ।
ਹਾਂ ਚੱਲੇ ਪਾਏ।
ਪਾਏ।
ਚਲੋ ਫਿਰ ਥੱਲੇ ਨੂੰ।
ਲੈ ਸਮਝ ਆਉਂਦੀ ਨਹੀਂ।
ਚੱਲ ਮੇਰੇ ਪੁੱਤ, ਇਹਦੇ ਉਹਨਾਂ ਕਾਕਾ ਜੀ ਟੋਪੀ ਪਤਾ ਨਹੀਂ ਕਿੱਥੇ ਘੇਰ ਦਿੰਦੀ ਇਹ।
ਟੋਪੀ ਰੱਖਦੀ ਨਹੀਂ ਸਿਰ ਪਰ, ਗਰਮੀ ਮੰਨਦੀ ਹੈ।
ਕੋਲ ਦੀ ਗੇਰ ਦਿੰਦੀ ਆ।
ਇਹ ਥੜੇ ਕੁੱਤੇ, ਠੰਡ ਲੱਗ ਜਾਣੀ ਆ ਫਿਰ, ਬੁਖਾਰ ਚੜ੍ਹਦਾ, ਐਡੇ ਐਡੇ ਟੀਕੇ ਲਾਉਂਦੇ ਡਾਕਟਰ ਫਿਰ।
ਹੂੰ ਹਾਂ
ਹਾਂ ਹਾਂ ਕਹਿੰਦੀ ਕੋਈ ਦੀ ਟੋਪੀ ਕਿੱਥੇ ਰੱਖੀ?
ਬਾਹਰ ਨਹੀਂ ਜਗ੍ਹਾ ਰੱਖੀ ਭੈਣ ਜੀ ਨੇ।
ਮੈਂ ਲੈ ਕੇ ਆਈ।
ਚਲੋ ਫਿਰ ਆ ਜਾਓ ਸੰਦੀਪ, ਆ ਜਾਓ।
ਆ ਜਨੀ, ਆ ਜਨੀ।
ਇੱਕ ਮਿੰਟ ਬੰਦ ਕਰੋ, ਤਿਲ ਚੱਕੋ, ਤਿਲ ਚੱਕ ਕੇ ਥੱਲੇ ਆਪਾਂ ਇੱਕ ਵਾਰ ਆਪਣੀ ਲੋਹੜੀ ਦੀ ਜਿਹੜੀ ਰਸਮ ਹੈ ਉਹਨੂੰ ਕਰੀਏ ਪੂਰੀ।
ਚਲੋ
ਆਹ ਨੂੰ ਡਰਾਇਰ ਜੀ ਨੂੰ ਦਸ ਮਿੰਟ ਬੰਦ ਕਰ ਦੇ, ਕੋਈ ਚੱਕਰ ਨਹੀਂ ਹੈਗਾ।
ਚਲੋ ਜੀ, ਚਲੋ।
ਹਾਂ ਬਲ ਗਈ ਜੀ ਲੋਹੜੀ, ਬਲੀ ਤਾਂ ਕੱਦੀ ਹੋਈ ਹੈ, ਮਤਲਬ ਅੱਗ ਜੀ ਦੁਬਾਰਾ ਅਸੀਂ ਮੰਗਾਈ ਹੈ।
ਪਾਪਾ ਜੀ ਦਾ ਆਪਣਾ ਮੱਥਾ ਟੇਕ ਕੇ ਚਲੇ ਵੀ ਗਏ।
ਹਾਂ
ਹੋਰ ਉਹ ਤਾਂ ਕਹਿੰਦੇ ਵੀ ਮੈਨੂੰ ਲੱਗਦੀ ਸੀ ਠੰਡ, ਮੈਂ ਤਾਂ ਮੱਥਾ ਟੇਕ ਗਿਆ।
ਸੌ ਕੇ
ਅੱਜ ਸੂਰਜ ਚੜ੍ਹਿਆ ਹੈਗਾ, ਥੋੜ੍ਹਾ ਜਿਹਾ ਟਾਈਮ ਚੜ੍ਹਿਆ ਬਸ। ਹੁਣ ਕਿਆ ਇਹਦੇ 'ਚ ਮੂੰਗਫਲੀ ਰੋਟੀਆਂ ਪਾਉਂਦੇ ਹੁੰਦਾ, ਕਿਆ ਪਾਉਂਦੇ ਹੁੰਦੇ?
ਤੇਲ।
ਤੇਲ ਵੀ ਆ, ਮੂੰਗਫਲੀ ਵੀ ਪੈਂਦੀ, ਉੜੀਆਂ ਵੀ ਪੈਂਦੀ, ਸਾਰਾ ਕੁਝ ਪੈਂਦਾ।
ਚਾਦ ਮੇਰਾ ਬੱਚਾ।
ਇਹ ਟਿੱਡੀ ਆ, ਉਹਨੂੰ ਮੂਹਰੇ ਨੂੰ ਨਾ ਗਿਰ ਜਾਵੇ ਉਹ, ਕਿਤੇ ਇਹਦੀ ਲੋਹੜੀ ਮਨਾ ਹੋ ਜਾਵੇ।
ਠੀਕ ਹੈ, ਬਰਫ ਵਰਗੀ ਪਈ ਆ ਇਹ।
ਥਾਲੇ ਚੱਕ ਲਿਆ।
ਬਸ ਦੇ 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 ਦੇ, ਤਾਂ ਇਕੱਲੇ ਨੇ ਨਹੀਂ ਪਾਉਣੇ ਪੁੱਤ, ਸਾਰਿਆਂ ਨੇ ਪਾਉਣੇ ਹੈ।
ਫੜਾ ਦੇ ਫੜਾ ਫੜਾ ਦੇ, ਆਪੇ ਦੇ ਦੇਣੇ। ਮੈਂ ਆਪਣੀ ਮਰਜ਼ੀ ਕਰਨ ਲੱਗ ਜਾਣਾ ਪੁੱਠੇ ਪਾਸੇ ਨੂੰ ਜਦੇ।
ਵੰਡ ਕੇ ਪਾਈਏ। ਲੈ
ਚਲੋ ਜੀ।
ਆ ਟਿੱਡੀ ਜੀ ਟੋਪੀ ਨਹੀਂ ਲੰਦੀ, ਹਵਾ ਲਵਾ ਲੈਣੀ ਨੇ। ਕੀ ਕਰਾਂ ਮੈਂ ਤਾਂ ਥੱਪੜ ਮਾਰੇ ਲਾਂਦੀ ਮੈਂ ਖੜ ਜਾ ਯਾਰ।
ਪੰਗ ਆ ਦੁੱਧ ਦੇ ਸੰਦੀਪ ਨੂੰ ਦੇ ਦੇ ਹਾਲ।
ਦੇ ਤੇ
ਜਰਮੀ ਫੜਾ ਦੇ, ਜਰਮੀ ਫੜਾ। ਕਾ ਟੋਪੀ ਹੈ ਇੱਧਰ, ਟੋਪੀ ਦੇ ਆ, ਫੜ ਟੋਪੀ ਦੇ ਪਹਿਲਾਂ।
ਬਸ।
ਹੂੰ
ਕੁੜੀ ਉਰੇ
ਆ ਦੇਖ ਲੈ, ਆ ਦੇਖ
ਇੱਧਰ ਆ।
ਆਦੀ ਹੈ,
ਮੂਹਰੇ।
ਹਾਂ, ਇੱਧਰ ਚਲੋ ਵੀ
ਲਿਆ ਮੈਨੂੰ ਵੀ ਦੇ ਦੋ।
ਲੈ
ਮੱਥਾ ਟੇਕਣਾ ਆਪਾਂ ਨੇ ਬਾਬਾ ਜੀ ਨੂੰ।
ਉਹ ਅੱਗ ਚ ਗਈ।
ਚਲੋ ਪਾਈਏ।
ਲੋ ਫੜੋ ਚ ਲੈ ਲਓ।
ਲਿਆਓ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸੁੱਖ ਰੱਖਣੀ ਹੈ,
ਚਲੋ।
ਉਹ ਦੇਖ।
ਸ਼ਾਂਤੀ ਰੱਖਣੀ ਹੈ।
ਵਾਹਿਗੁਰੂ ਭਲਾ ਕਰੇ, ਸ਼ੁਭ ਪੜਾਈ ਲਿਓ ਤਾਈ।
ਇਸ ਤਰ੍ਹਾਂ ਹੈ।
ਵਾਹਿਗੁਰੂ।
ਵਾਹਿਗੁਰੂ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ
ਆ ਲੈ ਲੈ ਫੜ ਚਲੋ ਚੁੱਲ੍ਹੇ ਪਰ
ਚੁੱਲ੍ਹੇ ਪਾਏ।
ਚੁੱਲ੍ਹੇ।
ਤਾਂ ਦੇ ਦੇ।
ਸੱਚਾ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਦੇ ਘਰ ਲੋਹੜੀਆਂ ਬਲੀਆਂ ਏ, ਖੁਸ਼ੀਆਂ ਦੇ ਨਾਲ ਭਰ ਜਾਣ ਭਾਈ ਉਹ ਸਾਰੇ ਹੀ ਘਰ। ਇੱਕ ਖੁਸ਼ੀ ਦੇ ਤਿਉਹਾਰ ਹੈ ਜਿਹੜੀ
ਹੂੰ ਹੂੰ
ਹੂੰ।
ਹੈਗੀ ਇਹ ਲੋਹੜੀ।
ਹੁਣ ਦੁੱਲਾ ਭੱਟੀ ਵਾਲਾ ਤਾਂ ਸੁਣਾ ਦੋ।
ਦੁੱਲਾ ਭੱਟੀ ਵਾਲਾ, ਹਾਂ, ਦੁੱਲੇ ਨੇ ਧੀ ਹੋ
ਸੁੰਦਰ ਮੁੰਦਰੀਏ ਕੌਣ ਵਿਚਾਰਾ,
ਕੌਣ ਵਿਚਾਰਾ ਹੋ
ਹਾਂ
ਦੁੱਲਾ ਭੱਟੀ ਵਾਲਾ,
ਦੁੱਲਾ ਭੱਟੀ ਵਾਲਾ,
ਹਾਂ
ਦੁੱਲੇ ਨੇ ਧੀ ਵਿਆਹੀ,
ਦੁੱਲੇ ਦੀ ਧੀ ਵਿਆਹੀ,
ਹਾਂਜੀ
ਸ਼ੇਰ ਸ਼ੱਕਰ ਪਾਈ,
ਸ਼ੇਰ ਸ਼ੱਕਰ ਪਾਈ, ਕੁੜੀ
ਹਾਂਜੀ
ਕੁੜੀ ਦਾ ਸਾਲੂ ਬਾਟਾ, ਕੁੜੀ
ਦਾ ਸਾਲੂ ਬਾਟਾ,
ਹਾਂਜੀ
ਦਾ ਜੀਵੇ ਚਾਚਾ,
ਓਏ
ਹਾਂ
ਚਾਚਾ ਚੂਰੀ ਕੁੱਟੇ,
ਰ
ਹਾਂ
ਲੰਬੜਦਾਰੀ ਲੁੱਟੇ।
ਅ
ਹਾਂਜੀ।
ਗਿਣ ਪੋਲੇ ਲਾਏ,
ਇੱਕ ਪੋਲਾ ਰਹਿ ਗਿਆ,
ਹਾਂ, ਕਿਆ
ਗਿਣ ਗਿਣ ਪੋਲੇ ਲਾਏ,
ਹਾਏ, ਇੱਕ ਪੋਲਾ
ਰਹਿ
ਬੁਲਾ ਰਹਿ
ਰਹਿ ਗਿਆ,
ਗਿਆ?
ਪਾਈ ਵੇਲਾ।
ਸਿਪਾਹੀ ਕੱਢ ਕੇ ਲੈ ਗਿਆ।
ਰਹਿ ਗਿਆ।
ਮੇਰਾ ਬੱਚਾ
ਸਿਪਾਹੀ ਨੇ ਮਾਰੀ ਇੱਟ, ਚਾਹੇ ਰੋ ਚਾਹੇ ਪਿੱਟ।
ਲੱਤ ਚਾਹੇ ਪੱਟ। ਦਿਖਦਾ ਨਹੀਂ ਮੇਰੇ ਬੱਚੇ ਨੂੰ। ਅੱਛਾ ਅੱਛਾ, ਇੱਕ ਬੋਲੀ ਹੋਰ ਪਾ ਦੋ ਮਾੜੀ ਜੀ, ਨੱਚਦੀ ਤੀ।
ਹੂੰ ਹਾਂ ਹਾਂ।
ਗਿੱਧਾ ਪਾਓ ਕੁੜੀਓ, ਸਾਡੀ ਸ਼ੁਭੂ ਜੀ ਦੀ ਲੋਹੜੀ।
ਦੇ ਜਾਨ ਲੈ ਇਹਦਾ ਪਾ।
ਗਿੱਧਾ ਪਾਓ ਕੁੜੀਓ, ਸਾਡੀ ਚੀਬੀ ਜੀ ਦੀ ਲੋਹੜੀ।
ਆ ਦੂਜੀ ਰੋਲੀ, ਦੂਜੀ ਪਾਓ ਵੀ, ਦੂਜੀ ਪਾਓ, ਦੂਜੀ ਪਾਓ।
ਦੂਜੀ ਕਿਹੜੀ ਪਾਈਏ?
ਹਾਂ, ਉੱਥੇ ਉੱਥੇ ਆ ਜਾ, ਇੱਧਰ ਉੱਥੇ ਜੇ ਮੰਮੀ ਕੋਲ ਖੜ ਕੇ ਉੱਥੇ ਪਾ
ਸੁੰਦਰ ਮੁੰਦਰੀ ਹੈ।
ਇੱਧਰ ਆ ਜਾ।
ਕਿੱਦਾਂ ਪਾ, ਉੱਥੇ ਖੜ ਕੇ ਪਾਓ।
ਸੁੰਦਰ ਮੁੰਦਰੀਏ ਤੇਰਾ
ਚਲੋ
ਸੁੰਦਰ
ਕੌਣ।
ਦਰੀਏ
ਮੁੰਦਰੀਏ,
ਓ
ਹਾਂ
ਤੇਰਾ ਕੌਣ ਵਿਚਾਰਾ,
ਤੇਰਾ ਕੌਣ ਵਿਚਾਰਾ, ਦੁੱਲਾ
ਹਾਂ
ਦੁੱਲਾ ਭੱਟੀ ਵਾਲਾ,
ਭੱਟੀ ਵਾਲਾ,
ਹਾਂ
ਦੁੱਲੇ
ਦੁੱਲੇ ਦੀ ਧੀ ਵਿਆਹੀ,
ਕੀ ਵਿਆਹੀ ਹਾਂ
ਸ਼ੇਰ ਸ਼ੱਕਰ ਪਾ,
ਸ਼ੇਰ ਸ਼ੱਕਰ ਪਾਈ,
ਹਾਂ
ਕੁੜੀ ਦਾ ਸਾਲੂ ਬਾਟਾ,
ਕੁੜੀ ਦਾ ਸਾਲੂ ਬਾਟਾ, ਕੁੜੀ
ਹਾਂਜੀ
ਕੁੜੀ ਦਾ ਜੀਵੇ ਚਾਚਾ,
ਦਾ ਜੀਵੇ ਚਾਚਾ,
ਹਾਂਜੀ
ਚਾਚਾ ਚੂਰੀ ਕੁੱਟੇ,
ਚਾਚਾ ਚੂਰੀ ਕੁੱਟੀ,
ਹਾਂਜੀ
ਲੰਬੜਦਾਰੀ ਲੁੱਟੀ,
ਲੰਬੜਦਾਰੀ ਲੁੱਟੀ।
ਹਾਂਜੀ
ਗਿਣ ਪੋਲੇ ਪਾਏ,
ਭੰਗੜਾ ਤਾਂ ਪਾ ਦੇ।
ਹਾਂਜੀ।
ਇੱਕ ਪੋਲਾ ਰਹਿ ਗਿਆ, ਚੁੱਪ ਜੀ ਕੱਢ ਕੇ ਲੈ ਗਿਆ।
ਗਿਆ ਸਿਪਾਹੀ ਫੜ ਕੇ ਲੈ ਗਿਆ।
ਬਿੰਗਲ ਬਿੰਗਲ ਬੇਰੀਆਂ, ਮਿੱਠਲ ਮਿੱਠਲ ਬੋਰੀਆਂ।
ਆ ਜਾ ਡੋਗੀ ਦਾ, ਉਰੇ ਆ ਜਾ।
ਇੱਧਰ ਆ ਜਾ, ਉਰੇ ਆ ਜਾ, ਉਰੇ ਆ, ਉਰੇ ਆ। ਕੁੱਤੇ ਕੋਲੋਂ ਜਾਈ ਜਾਂਦੀ, ਦੰਦ ਮਾਰੂਗਾ ਉਹ। ਆ ਜਾ।
ਚੱਲ ਨੱਚ ਨੱਚ ਆਪਾ।
ਚਲੋ ਜੀ, ਪਾਓ ਗਿੱਧਾ, ਨੱਚੋ ਜੀ, ਅੱਜ ਲੋਹੜੀ ਹੈਗੀ ਜੀ, ਅੱਜ ਲੋਹੜੀ ਹੈਗੀ ਜੀ, ਅੱਜ ਨੱਚੋ ਜੀ, ਜੀ ਗਿੱਧਾ ਪਾ ਲੋ ਕੁੜੀਓ, ਲੋਹੜੀ
ਗਿੱਧਾ ਪਾਓ ਮੇਲ ਮਚਾਇਆ, ਗਿੱਧਾ ਪਾਇਆ ਮੇਲ ਮਚਾਇਆ। ਬੋਲੇ ਸੋਨਿਆ ਕਾਲ।
ਸ਼ੁਭਾ ਸ਼ੁਭਾ ਬੋਲੇ ਸੋਨਿਹਾਲ।
ਹੈਗੀ ਜੀ। ਸਤਿ ਸ੍ਰੀ ਅਕਾਲ।
ਸ਼ੁਭਾ ਇੱਕ ਵਾਰ ਕਹਿ, ਬੋਲੇ ਸੋਨਿਹਾਲ। ਚਾਚੀ ਕਾ ਕਾ ਸ਼ੁਭ ਬੋਲੇ
ਕਾਏ ਹੈ?
ਇਹ ਕਿਆ ਭਲਾ?
ਸੋਨਿਹਾਲ।
ਤਿਲ। ਕਿਆ ਹੈ?
ਤੀਨ ਕਾਕਾ
ਤਿਲ।
ਕਾਕਲ।
ਦੇ ਦੇ ਕਾਕਾ।
ਕਾਕਾ।
ਹਾਂਜੀ, ਲਿਆਓ ਜੀ, ਦੇ ਦਿਓ ਬੰਦੇ ਜੀ, ਥੋੜੀ ਜਿਹੀ ਦੇ ਦਿਓ।
ਲਿਆਓ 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 ਲਿਆਓ।
ਚਲੋ ਜੀ, ਮੱਥਾ ਟੇਕ ਦਈਏ ਬਈ, ਜਿੱਤੀ ਦੇ ਦੇ ਬਈ, ਮੱਥਾ ਟੇਕੀਏ। ਦੇ ਦੇ, ਸ਼ਾਬਾਸ਼, thank
ਚੀਜੀ।
ਮੈਨੂੰ ਬਤਾਈ ਮੈਨੂੰ
you. ਦੇ ਦੋ ਸਾਰਿਆਂ ਨੂੰ, ਦੇ ਦੋ ਨਾ ਉਹਨੂੰ ਵੰਡਣ ਦੇ ਤੂੰ ਨਹੀਂ, ਇਹਨੂੰ ਵੰਡ ਦੇ ਸਾਰੇ, ਵੰਡ ਦੇ ਤਾਂ ਰੱਖ ਕੇ ਕੀ ਕਰਨੇ ਹੈ?
ਦੇ ਦੇ ਜਦ ਦੇ ਦੇ ਦਾਦਾ।
ਦੇ ਦੇ ਸਾਰੇ, ਮੰਮੀ ਨੂੰ ਵੀ ਦੇ ਦੇ, ਦੇ ਦੇ, ਫੜੀ ਫੜੀ ਕੇ ਦੇ ਦੇ ਮੰਮੀ ਦੇ, ਸਾਰੇ ਵੰਡ ਦੋ। ਚਲੋ ਸ਼ਾਬਾਸ਼ ਸ਼ਾਬਾਸ਼, ਮੱਥਾ ਟੇਕਣਾ ਬਈ। ਚਲੋ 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 ਚਲੋ, ਸ਼ਾਬਾਸ਼, ਵੈਰੀ ਗੁੱਡ।
ਜਿਹੜੇ ਜਿਹੜੇ ਤਿਲ ਦੇ ਲੱਡੂ ਹੁੰਦੇ ਆ, ਆਹੀ ਤਿਲ ਆਹੀ ਤਿਲ ਹੁੰਦੇ ਆ ਉਹ ਨਾ।
ਉਹ ਬਾਬਾ ਜੀ ਸ਼ੁਭ ਦਾਈ
ਹਾਂ,
ਵਾਹਿਗੁਰੂ।
ਵਾਹਿਗੁਰੂ ਸਤਨਾਮ, ਚੜ੍ਹਦੀ ਕਲਾ ਰੱਖੀ ਮੇਰੇ ਮਾਲਕ, ਸੁੱਖ ਸ਼ਾਂਤੀ ਰੱਖੀ ਮੇਰੇ ਮਾਲਕ।
ਸ਼ੁਭ ਦਾਈ
ਉਹ ਨੱਚ ਰਹੀ ਆ,
ਸ਼ੁਭ ਦਾਈ।
ਵਾਹਿਗੁਰੂ ਜੀ, ਸੁੱਖ ਸ਼ਾਂਤੀ ਰੱਖੀ ਮੇਰੇ ਮਾਲਕ, ਚੜ੍ਹਦੀ ਕਲਾ 'ਚ ਰੱਖੀ ਮੇਰੇ ਮਾਲਕ,
ਨੱਚ ਰਹੀ ਆ। ਇਹ ਤੇ ਭੰਗੜਾ ਪਾ ਦੇ।
ਦਇਆ ਬੰਦਗੀ ਬਣਾ ਕੇ ਰੱਖੀ ਮੇਰੇ ਮਾਲਕ।
ਨੱਚ ਨੱਚ।
ਸੋ ਚਲੋ ਜੀ, ਗੱਲ ਆ ਜੀ ਏਦਾਂ ਵੀ ਹੁਣ ਅਸੀਂ ਮੱਥਾ ਟੇਕ ਲਿਆ ਤੇ ਅਸੀਂ ਹੁਣ ਆਪਣੀਆਂ ਹੋਰ ਪ੍ਰਾਈਵੇਟ ਜਿਹੀਆਂ ਗੱਲਾਂ ਮਾਰ ਲੈਂਦੇ।
ਆਏ ਤੂੰ ਵੀ ਲੈ ਲੈ, ਤੂੰ ਵੀ ਲੈ ਲੈ, ਤੂੰ ਵੀ ਲੈ ਲੈ। ਛੱਡ ਦੇ।
ਨਾਲੇ ਕਿਤੇ ਉਹ ਆ ਵੀ ਕਰ ਦਿਓ, ਨਾਲੇ ਆਪਣੇ ਮੂੰਗਫਲੀ ਯਾਰ ਹੋ ਗਏ ਵੀ ਥੋੜੀ ਤੋਂ ਉਹ ਹਾਂ, ਤੇ ਫਿਰ ਮਿਲਦੇ ਆਂ ਵੀ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ। ਪਰਮਾਤਮਾ ਆਪਾਂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਬਖਸ਼ੇ ਜੀ ਤੁਹਾਨੂੰ ਤਰੱਕੀਆਂ।
ਸਾਲ ਚ ਬਈ।
ਲੋਹੜੀ ਦੀਆਂ ਸਾਰਿਆਂ ਨੂੰ ਹੀ ਬਹੁਤ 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 ਮੁਬਾਰਕਾਂ ਤੇ ਖੁਸ਼ੀਆਂ ਭਰਿਆ ਜਿਹੜੇ ਤਿਉਹਾਰ ਹੈ ਸਾਰੇ ਮਨਾਓ ਆਪਣੇ ਘਰਾਂ ਦੇ ਵਿੱਚ ਖੁਸ਼ੀ ਖੁਸ਼ੀ।
ਬੁੱਬੂ ਜੀ।
ਇਹ ਤਿਉਹਾਰ ਹਰ ਇੱਕ ਦੇ ਘਰ ਦੇ ਵਿੱਚ ਭਾਈ ਆਵੇ ਤੇ ਖੁਸ਼ੀ ਖੁਸ਼ੀ ਮਨਾਓ। ਚੰਗਾ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ।
ਤੁਹਾਡੇ ਕੋਠੇ ਉੱਤੇ ਮਸ਼ੀਨ, ਤੁਹਾਡੀ ਬਹੂ ਬੜੀ ਚੰਗੀ, ਲਾਦੀ ਬਾਰਡਰ ਤੇ ਕਰੀ, ਸਾਡੀ ਲੋਹੜੀ ਮਨਾਓ, ਸਾਡੀ ਲੋਹੜੀ ਮਨਾਓ। ਸੁੰਦਰ ਮੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਛੇ ਸ਼ੱਕਰ ਪਾਈ ਹੋ, ਕੁੜੀ ਦਾ ਝਾੜੂ ਹੋ, ਚਾਚਾ ਚੂਰੀ ਕੁੱਟੀ ਹੋ, ਲੰਬਰਦਾਰੀ ਕੁੱਟੀ ਹੋ, ਕਿਹੜੇ ਭੋਲੇ ਲਾਏ ਹੋ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਲੈ ਵੀ ਭਾ ਮੁੰਡਿਆਂ ਨੂੰ।
ਆਓ ਮਾਓ ਜਾਓ, ਮੈਂ ਤਾਂ ਪੈਸੇ ਲੈ ਕੇ ਜਾਊਂ।
ਲਿਆਓ ਵੀ ਪੈਸੇ ਲਿਆਓ। ਆ ਲੈ ਕੁੜੀ ਨੇ ਮੌਕਾ ਸੰਭਾਲ ਲਿਆ ਵੀ। ਜੈਸਮੀਨ, ਪੈਸੇ ਲੈ ਕੇ ਆਓ ਥੱਲੇ ਨੂੰ। ਹਾਂ,
ਤੁਹਾਡੇ ਕੋਠੇ ਉੱਤੇ ਮਸ਼ੀਨ, ਤੁਹਾਡੀ ਬਹੂ ਬੜੀ ਸ਼ੌਕੀਨ, ਲਾਦੀ ਪਾਊਡਰ ਤੇ ਕਰੀਮ, ਸਾਡੀ ਲੋਹੜੀ ਮਨਾਓ, ਸਾਡੀ ਲੋਹੜੀ ਮਨਾਓ।
ਹੋਰ ਪਾ ਦੇ ਮੁੱਠੀ ਮੁੱਠੀ, ਹੋਰ ਪਾ ਦੇ ਉਹਨਾਂ ਨੂੰ ਜਦ ਤੱਕ ਉਹ ਲੈ ਕੇ ਆਉਂਦੀਆਂ ਉੱਪਰ ਦੇ ਪੈਸੇ। ਹੋਰ ਦੇ ਦਿਓ ਇੱਕ ਇੱਕ ਗੇੜਾ ਇਹਨਾਂ ਨੂੰ। ਜੇ ਨਿਆਣੇ ਖੁਸ਼ ਆ ਤਾਂ ਸਮਝ ਲਓ ਰੱਬ ਵੀ ਖੁਸ਼ ਆ। ਲੋ ਹੁਣ ਜ ਲੈ ਲਾ ਪੁੱਤ, ਹੋਰ ਕਿਤੇ ਨਹੀਂ, ਤੁਸੀਂ ਖੁਸ਼ ਚਾਹੀਦੀਆਂ। ਧੀਆਂ ਰਾਣੀ ਦੀ ਆਪਾਂ ਨੇ ਇੰਨੀ ਲੋਹੜੀ ਮਨਾਈ ਆ, ਤੁਸੀਂ ਉਹਨਾਂ ਖੁਸ਼ ਹੋਈਆਂ ਫੇਰ ਖੁਸ਼ ਕੌਣ ਹੋਊਗਾ? ਪਾ ਤੇ ਪਾ ਤੇ ਕਰਨ ਨੇ ਹੋਰ ਪਾਉਣੇ ਪਾ ਦੋ, ਕੋਈ ਚੱਕਰ ਨਹੀਂ।
ਡਨ, ਮੈਂ ਹੋਲ ਲੈ ਕੇ ਆਇਆ।
ਲਿਆ ਜਾ, ਲਿਆ ਲਿਆ ਲਿਆ, ਹਜੇ ਹੋਰ ਨਿਆਣੇ ਨੇ ਵੀ ਆ ਜਾਣਾ। ਇੱਕ ਹੋਰ ਬੋਲੀ ਪਾ ਦੋ ਹੁਣ ਪੁੱਤ ਛੋਟੀ ਜੀ, ਕਿ ਐਲੇ ਨੇ ਫੇਰ ਹੋਈ ਉਹ ਪਾ ਦੇਣੀ, ਤੁਹਾਡੀ ਬਹੂ ਬੜੀ ਸ਼ੌਕੀਨ
ਸਾਡੇ ਕੋਲ ਆਹੀ ਹੈ।
ਆਈ ਆ। ਚੱਲ ਕੋਈ ਨੀ, ਚਲੋ ਠੀਕ ਆ, ਠੀਕ ਆ, ਜਾਓ, ਓਕੇ ਓਕੇ, ਚਲੋ।
ਇਹ ਹੈਲੋ, ਤੁਹਾਡੇ ਕੋਠੇ ਉੱਤੇ ਮਸ਼ੀਨ, ਤੁਹਾਡੀ ਬਹੂ ਬੜੀ ਸ਼ੌਕੀਨ, ਲਾਦੀ ਪਾਊਡਰ ਤੇ ਕਰੀਮ, ਸਾਡੀ ਲੋਹੜੀ ਮਨਾਓ। ਸੁੰਦਰ ਮੰਦਰੀਏ ਹੋ, ਤੇਰਾ ਘਰ ਬੁਝਾ ਹੋ, ਦੁੱਲਾ ਭੱਟੀ।